ਸਾਰਗ ਮਹੱਲਾ ਪੰਜਵਾ। ਮੇਰੋ ਗੁਰ ਮੋਰੋ ਸਹਸਾ ਉਤਾਰਿਆ।
ਮੇਰੇ ਸਤਿਗੁਰੂ ਨਾਨਕ ਦੇਵ ਗੁਰੂ ਰਾਮਦਾਸ ਸਾਹਿਬ ਜੀ ਨੇ ਜਿਹੜਾ ਪਰਮੇਸ਼ਰ ਦੇ ਪਿਆਰ ਵੱਲੋਂ ਮੋੜਨ ਵਾਲਾ ਸੀ, ਦ્વੈਤ ਵਿੱਚ ਲਾਉਣ ਵਾਲਾ ਸੀ, ਉਹ ਸਹਿਸਾ ਸੱਚੇ ਪਾਤਸ਼ਾਹ ਨੂੰ ਉਤਾਰ ਦਿੱਤਾ, ਲਾਹ ਦਿੱਤਾ ਹੈ।
ਤਿਸ ਗੁਰ ਕੈ ਜਾਈਐ ਬਲਿਹਾਰੀ।
ਮੇਰੇ ਸਤਿਗੁਰਾਂ ਨੇ ਮੇਰਾ ਸੰਸਾ ਉਤਾਰ ਦਿੱਤਾ ਹੈ।
ਤਿਸ ਗੁਰ ਕੈ ਜਾਈਐ ਬਲਿਹਾਰੀ।
ਉਹ ਸਤਿਗੁਰੂ ਸੱਚੇ ਪਾਤਸ਼ਾਹ ਤੋਂ ਬਲਿਹਾਰ ਕੁਰਬਾਨ ਮਨ ਬਾਣੀ ਸਰੀਰ ਕਰਕੇ ਜਾਈਏ।
ਸਦਾ ਸਦਾ ਹਉ ਵਾਰਿਆ।
ਅਸੀਂ ਸਦਾ ਸਦਾ ਸੈਂਕੜੇ ਵਾਰੀ ਵਾਰਿਆ ਕੁਰਬਾਨ ਜਾਂਦੇ ਹਾਂ ਕਿ ਮੋਰੋ ਨਹੀਂ ਪਾਠ, ਮੋਰੋ ਨਹੀਂ ਪਾਠ ਦੂਸਰਾ।
ਮੇਰਾ ਗੁਰ ਮੋਰੋ ਸਹਸਾ ਉਤਾਰਿਆ।
ਮੇਰਾ ਸਤਿਗੁਰਾਂ ਨੇ ਮੇਰਾ ਸੰਸਾ ਉਤਾਰਤਾ ਹੈ।
ਤਿਸ ਗੁਰ ਕੈ ਜਾਈਐ ਬਲਿਹਾਰੀ।
ਸੈਂਤ ਤੋਂ ਸੈਂਤੀ ਨਾ ਹੋਇਆ ਕਰ ਕਿਸ਼ਨ ਸਿੰਘ ਕੀ ਕਰਦਾ ਰਹਿੰਦਾ ਤੂੰ?
ਤਿਸ ਗੁਰ ਕੈ ਜਾਈਐ ਬਲਿਹਾਰੀ।
ਉਹ ਸਤਿਗੁਰਾਂ ਤੋਂ ਬਲਿਹਾਰ ਕੁਰਬਾਨ ਜਾਈਏ।
ਸਦਾ ਸਦਾ ਹਉ ਵਾਰਿਆ।
ਸੈਂਕੜੇ ਵਾਰੀ ਅਸੀਂ ਆਪਣਾ ਆਪ ਵਾਰਨਾ ਕੀਤਾ, ਮਨ ਬਾਣੀ ਸਰੀਰ ਕਰਕੇ ਸਦਾ ਸਦਾ ਵਾਰਨੇ ਜਾਂਦੇ ਹਾਂ।
ਰਹਾਉ। ਗੁਰ ਕਾ ਨਾਮ ਜਪਿਓ ਦਿਨ ਰਾਤੀ।
ਸਤਿਗੁਰਾਂ ਦਾ ਅੰਮ੍ਰਿਤ ਨਾਮ ਰਾਤ ਦਿਨ ਜਪਣਾ ਕੀਤਾ ਹੈ।
ਗੁਰ ਕੇ ਚਰਨ ਮਨ ਧਾਰਿਆ।
ਅਸੀਂ ਗੁਰੂ ਸਾਹਿਬ ਦੇ ਪਵਿੱਤਰ ਚਰਨਾਂ ਨੂੰ ਮਨ 'ਚ ਵਸਾਇਆ ਹੈ, ਧਾਰਨ ਕੀਤਾ ਹੈ।
ਗੁਰ ਕੀ ਧੂਰ ਕਰੋ ਨਿਤ ਮੱਜਨ।
ਸਤਿਗੁਰਾਂ ਦੀ ਪਵਿੱਤਰ ਧੂੜ ਜਿੱਥੇ ਜਾਏ ਵਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ, ਗੁਰਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾ।
ਕਿਲ ਵਿਖ ਮੈਂ ਗੁਰ ਕੀ ਧੂਰ ਕਰੋ ਨਿਤ ਮੱਜਨ।
ਗੁਰ ਇਹ ਪੁਰਬਾਂ ਦਾ ਇਸ਼ਨਾਨ ਹੈ, ਜੋ ਗੁਰੂ ਸਾਹਿਬ ਦੀ ਧੂੜ 'ਚ ਇਸ਼ਨਾਨ ਕਰਨਾ ਹੈ।
ਕਿਲ ਵਿਖ ਮੈਲ ਉਤਾਰਿਆ।
ਜਿਹੜੀ ਚਾਰ ਪ੍ਰਕਾਰ ਦੇ ਪਾਪਾਂ ਦੀ ਮੈਲ ਆ, ਉਹਨਾਂ ਨੂੰ ਮਹਾਰਾਜ ਨੇ ਉਤਾਰ ਦਿੱਤਾ ਹੈ।
ਗੁਰ ਪੂਰੇ ਕੀ ਕਰੋ ਨਿਤ ਸੇਵਾ।
ਹੇ ਭਾਈ, ਪੂਰਨ ਸਤਿਗੁਰਾਂ ਨਿਤਾ ਪ੍ਰਤੀ ਸੇਵਾ ਟਹਿਲ ਕਰੀਏ,
ਗੁਰ ਆਪਣਾ ਨਮਸਕਾਰਿਆ।
ਆਪਣੇ ਸਤਿਗੁਰਾਂ ਨੂੰ ਬੰਦਨਾ ਕਰੀਏ ਹਰ ਵਕਤ।
ਸਰਬ ਫਲਾ ਦੀਨੇ ਗੁਰ ਪੂਰੈ।
ਇਹ ਪੂਰਨ ਸਤਿਗੁਰਾਂ ਨੇ ਸਾਰੇ ਧਰਮ ਅਰਥ ਕਾਮ ਮੋਖ ਫਲ ਬਖਸ਼ੇ ਹੈ।
ਨਾਨਕ ਗੁਰ ਨਿਸਤਾਰਿਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ Guru_Nanak_Dev ਜੀ ਨੇ ਭਾਈ ਤਾਰਿਆ ਨਾ ਇਸ ਪ੍ਰਪੰਚ ਤੋਂ ਜਿਸ ਕਿਸੇ ਨੂੰ, ਸਭ ਕੋਈ ਗੁਰੂ ਸਾਹਿਬ ਦੀ ਕਿਰਪਾ ਕਰਕੇ ਉਧਰਿਆ ਹੈ।
ਸਾਰਗ ਮਹੱਲਾ ਪੰਜਵਾ। ਸਿਮਰਤ ਨਾਮ ਪ੍ਰਾਨ ਗਤ ਪਾਵੈ।
ਜਿਹੜਾ ਸੱਚੇ ਪਾਤਸ਼ਾਹ ਦਾ ਬਖਸ਼ਿਆ ਨਾਮ ਸਿਮਰਦਾ ਹੈ, ਉਹ ਪ੍ਰਾਣਾਂ ਜੋ ਗਤ ਪ੍ਰਾਪਤ ਪਰਮੇਸ਼ਰ ਹੈ। ਪ੍ਰਾਣਾਂ ਦੀ ਗਤੀ ਕਰਨ ਵਾਲਾ, ਪ੍ਰਾਣੀਆਂ ਦੀ ਪ੍ਰਾਣ ਪਛਾਣਨਾ ਕਰੋ, ਉਹ ਸਾਰਿਆਂ ਦੇ ਪ੍ਰਾਣਾਂ 'ਚ ਗਤ ਪ੍ਰਾਪਤ ਰੂਪ ਪਰਮੇਸ਼ਰ ਜੋ ਹੈ, ਉਹ ਉਸ ਨੂੰ ਪਾ ਲੈਂਦਾ ਹੈ।
ਮਿਟੈ ਕਲੇਸ਼ ਤਰਾਸ ਸਭ ਨਾਸੈ।
ਉਹਦੇ ਕਲੇਸ਼, ਅਵਿਦਿਆ, ਅਸਮਤਾ, ਰਾਗ, ਦ્વੈਸ਼, ਅਭਿਨਿਵੇਸ਼, ਇਹ ਪੰਜ ਪ੍ਰਕਾਰ ਦੇ ਕਲੇਸ਼ ਮਿਟ ਜਾਂਦੇ ਹਨ।
ਤਰਾਸ ਸਭ ਨਾਸੈ।
ਅਤੇ ਡਰ ਵੀ ਸੱਤ ਪ੍ਰਕਾਰ ਦਾ, ਭੈ ਵੀ, ਜੇ ਭੈ ਭੈ ਪਰਲੋਕ ਭੈ ਜਨਮ ਵੇਦਨਾ ਜਾਤ, ਅਨਰਖਿਆ ਗੁਪਤ ਭੈ ਅਕਸ ਮਾਤਰ ਭੈ ਸਾਤ, ਡਰ ਵੀ ਸਾਰੇ ਨਾਸ ਹੋ ਜਾਂਦੇ ਆ।
ਸਾਧ ਸੰਗ ਹਿਤ ਲਾਵੈ।
ਜਿਹੜਾ ਸਤਸੰਗਤ ਦੇ ਨਾਲ ਪਿਆਰ ਲਾਉਂਦਾ ਹੈ ਪੁਰਖ।
ਰਹਾਉ। ਹਰ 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 ਮਨ ਆਰਾਧੇ।
ਹੇ ਭਾਈ, ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ ਜੋ ਹਰੀ ਸਾਰਿਆਂ ਨੂੰ ਹਰੇ ਕਰਨ ਵਾਲਾ ਤਿੰਨਾਂ ਕਾਲਾਂ 'ਚ, ਵਰਤਮਾਨ ਕਾਲ 'ਚ, ਭੂਤ ਕਾਲ 'ਚ, ਭਵਿੱਖਤ ਕਾਲ ਵਿੱਚ, ਉਹ ਸਦਾ ਸਦਾ ਉਸ ਹਰੀ ਨੂੰ ਮਨ ਬਾਣੀ ਸਰੀਰ ਕਰਕੇ ਬਾਲਕਪਣੇ 'ਚ, ਜਵਾਨੀ 'ਚ, ਬਿਰਧ ਅਵਸਥਾ 'ਚ ਹਰ ਵਕਤ ਅਰਾਧਦਾ ਰਹੇ
ਰਸਨਾ ਹਰ ਜਸ ਗਾਵੈ।
ਅਤੇ ਰਸਨਾ ਕਰਕੇ ਵੀ ਹਰੀ ਦੇ ਜਸ ਨੂੰ ਗਾਉਂਦਾ ਰਹੇ Kirtan 'ਚ ਪਾ ਕੇ।
ਤਜ ਅਭਿਮਾਨ ਕਾਮ ਕ੍ਰੋਧ ਨਿੰਦਾ।
ਹੰਕਾਰ ਨਾ ਕਰੇ ਆਪਦੇ ਗੁਣਾਂ ਦਾ, ਕਾਮ ਦਾ ਫੁਰਨਾ ਛੱਡੇ ਤੇ ਕ੍ਰੋਧ ਛੱਡੇ, ਪਰਾਈ ਨਿੰਦਿਆ ਕਰਨੀ ਛੱਡ ਦੇਵੇ।
ਬਾਸਦੇਵ ਰੰਗ ਲਾਵੈ।
ਜੋ ਸਾਰਿਆਂ ਨੂੰ ਵਾਸਾ ਵਿੱਚ ਦੇਣ ਵਾਲਾ ਹੈ ਤੇ ਦੇਵ ਪ੍ਰਕਾਸ਼ ਰੂਪ ਹੈ, ਉਹਦਾ ਪ੍ਰੇਮ ਦਿਲ ਚ ਲਾਉਣਾ ਕਰੇ।
ਦਾਮੋਦਰ ਦਇਆਲ ਆਰਾਧੋ।
ਦਾਮੋਦਰ ਜੋ ਪ੍ਰੇਮ ਦੇ ਨਾਲ ਆਪਣੀ ਰੱਸੀ ਦੇ ਨਾਲ ਉਦਰ ਨੂੰ ਬੁਲਾ ਲਿਆ ਸੀ ਭਗਵਾਨ ਕ੍ਰਿਸ਼ਨ ਨੇ, ਜਸੋਦਾ ਤੋਂ ਰੱਸੀ ਨਾਲ ਆਪਣੇ ਆਪ ਨੂੰ ਬਣਾ ਲਿਆ ਸੀ, ਊਖਲ ਦੇ ਨਾਲ ਬੰਨ੍ਹਤੇ ਸੀ, ਊਖਲ ਨੂੰ ਜਿਉਂ ਖਿੱਚ ਕੇ ਲਗਾਏ ਤੇ ਇੱਕ ਜਮਲਾਰਜਨ ਦੋ ਜੁੜੇ ਹੋਏ ਬਿਰਛ ਸੀ, ਉਹਨਾਂ ਦੇ ਵਿੱਚ ਦੀ ਲੰਘ ਗਿਆ। ਜੋ ਲੰਘਿਆ ਤੇ ਉਹ ਬਿਰਛ ਜੜ੍ਹਾਂ ਤੋਂ ਪੱਟੇ ਗਏ। ਉਹ ਪੱਟਣ ਤੋਂ ਸਾਧ ਸੰਗਤ ਜੀ ਨਲ ਤੇ ਕੂਬਰ ਸਨ, ਇਹ ਆਪਣੇ ਇਸ ਦੇ ਕੁਬੇਰ ਦੇ ਪੁੱਤਰ ਭੰਡਾਰੀ ਦੇ, ਇਹ ਚੰਚਲਤਾਈ ਕਰਦੇ ਸੀ, ਇਸ਼ਨਾਨ ਕਰਦੇ ਸੀ ਨੰਗੇ। ਨਾਰਦ ਕਹਿਣ ਲੱਗਾ ਤੁਸੀਂ ਨੰਗੇ ਕਿਉਂ ਨਹਾਉਂਦੇ ਹੋ? ਇਹ ਉਹਦੇ ਵੱਲ ਕਰਕੇ ਲਘੂ ਸ਼ੰਕਾ ਕਰਨ ਲੱਗ ਗਏ। ਕਹਿਣ ਲੱਗਾ ਜਾਓ ਤੁਸੀਂ ਜ਼ਰੂਰਤ ਬਿਰਛ ਹੋਵੋ। ਇਹ ਨਾਰਦ ਦੇ ਸਰਾਫ ਕਰਕੇ ਨਲ ਤੇ ਕੂਬਰ ਸਾਧ ਸੰਗਤ ਜੀ ਬਿਰਛ ਬਣੇ ਸੀ ਜਮਲਾਰਜਨ। ਉਹਨਾਂ ਦਾ ਕ੍ਰਿਸ਼ਨ ਜੀ ਨੇ ਇਹ ਰੱਸੀ ਨਾਲ ਪੇਟ ਬੁਲਾ ਕੇ ਉਖਲ ਨੂੰ ਖਿੱਚ ਕੇ ਉਧਾਰ ਕੀਤਾ ਸੀ, ਉਹਦਾ ਨਾਮ ਦਮੋਦਰ ਪਿਆ ਸੀ। ਇਸੇ ਪ੍ਰਕਾਰ ਕਹਿੰਦੇ ਹਨ
ਦਾਮੋਦਰ ਦਇਆਲ ਆਰਾਧੋ।
ਦਾਮੋਦਰ ਪ੍ਰੇਮ ਰੂਪੀ ਰੱਸੀ ਨਾਲ ਜਿਹੜਾ ਆਪਣੇ ਆਪ ਨੂੰ ਬੁਲਾ ਲੈਂਦਾ ਉਹ ਦਇਆ ਦਾ ਘਰ ਹੈ, ਉਸ ਪਰਮੇਸ਼ਰ ਨੂੰ ਅਰਾਧਨਾ ਕਰੋ।
ਗੋਬਿੰਦ ਕਰਤ ਸੁਹਾਵੈ।
ਜੋ ਗੋਬਿੰਦ ਦਾ ਜਾਪ ਕਰਦੇ ਹੋ ਸੋਭਨੀਕ ਹੈ, ਜਿਵੇਂ ਕਲਗੀ ਧਰਨ ਆਪ ਦਸਮ ਪਾਤਸ਼ਾਹ ਜੀ ਨੇ ਸਿੰਘਾਂ ਨੂੰ ਪਰਖਣ ਵਾਸਤੇ ਦਾਦੀ ਦੁਆਰੇ ਜਦੋਂ ਗਏ ਹੈ, ਸੁਖਮਨੀ ਸਾਹਿਬ ਦਾ ਪਾਠ ਪਾ ਕੇ ਰੱਖ ਕੇ ਭੋਗ ਪਾ ਕੇ ਰਾਕੇ ਦੇ ਉੱਤੇ ਖੜਿਆਂ ਨਹੀਂ ਤੀਰ ਝੁਕਾ ਕੇ ਨਮਸਕਾਰ ਮੱਥੇ ਨੂੰ ਲਾ ਲਿਆ। ਸਿੰਘ ਕਹਿੰਦੇ ਮਹਾਰਾਜ ਤੁਸੀਂ ਦਾਦੂ ਦੁਆਰੇ ਨੂੰ ਨਮਸਕਾਰ ਕੀਤੀ ਹੈ ਜਾਂ ਕਾਸਮ ਬੇਗ ਭੱਟੀ ਦੀ ਕਬਰ ਨੂੰ ਇੱਕ ਵਾਰੀ ਠੇੜੀ ਗਿਆ ਹੋਇਆ ਇਵੇਂ ਤੀਰ ਝੁਕਾਇਆ ਸੀ। ਆਪ ਤਾਂ ਮਹਾਰਾਜ ਹੁਕਮ ਹੈ ਕਿ ਜੋ ਗੋਰਮੜੀ ਮਟ ਭੂਲ ਨਾ ਮਾਨੇ, ਇਹ ਆਪ ਤਨਖਾਹ ਦਿਓ ਸੱਚੇ ਪਾਤਸ਼ਾਹ। ਹੱਸ ਪਏ ਮਹਾਰਾਜ ਕਹਿੰਦੇ ਚੰਗਾ ਖਾਲਸਾ ਜੀ ਲਾਓ ਤਨਖਾਹ ਸਾਨੂੰ। ਗਰੀਬ ਨਵਾਜ ਅੰਤਰਜਾਮੀ ਨੂੰ ਇੱਕ ਸਿੰਘ ਕਹਿੰਦਾ 5000 ਮਹਾਰਾਜ ਦਿਓ, ਦੂਆ ਕਹਿੰਦਾ ਵੀ ਆਪਾਂ ਨੂੰ ਵੀ 5000 ਦੇਣਾ ਪਿਆ ਕਰੂ। ਕਿਸੇ ਨੇ ਫਿਰ 500 ਕਿਹਾ, ਕਿਸੇ ਨੇ 100 ਕਿਹਾ, ਕਿਸੇ ਨੇ 25 ਤੇ ਆ ਗਏ। ਮਹਾਰਾਜ ਸਾਹਿਬ ਕਹਿੰਦੇ ਨਹੀਂ, ਜਿਹੜਾ ਪਹਿਲਾਂ ਸਿੱਖ ਦੇ ਮੂੰਹੋਂ ਨਿਕਲਿਆ ਦੇਵਾਂਗੇ ਤਾਂ ਓਨਾ ਹੀ।
ਪਰ ਖਾਲਸਾ ਜੀ ਜਿੰਨਾ ਚਿਰ ਇਉਂ ਸਾਵਧਾਨ ਰਹੋਗੇ, ਆਪੋ ਵਿੱਚ ਹੀ ਬਖਸ਼ਾਉਂਦੇ ਰਹੋਗੇ, ਓਨਾ ਚਿਰ ਚੜ੍ਹਦੀਆਂ ਕਲਾ 'ਚ ਰਹੋਗੇ। ਜਿੱਦਣ ਹੰਕਾਰ 'ਚ ਆ ਗਏ, ਪਾਰਟੀ ਵਿੱਚ ਪੈ ਗਏ, ਉਦਣ ਢਹਿ ਜਾਓਗੇ ਤੁਸੀਂ। ਇਹ ਬਚਨ ਕਹਿ ਕੇ ਮਹਾਰਾਜ ਸਾਹਿਬ ਨੂੰ 5000 ਰੁਪਇਆ ਦਿੱਤਾ। ਸਿੰਘਾਂ ਲੰਗਰ ਦੇ ਉੱਤੇ ਤੇ ਲੰਗਰ ਦੇ ਤੰਬੂ ਤੇ ਲਾ ਲਈ ਸੀ, ਸੇਵਾ ਕੀਤੀ ਸੀ। ਇਸ ਪ੍ਰਕਾਰ ਜੋ ਆਪਣੇ ਪ੍ਰੇਮ ਵਿੱਚ ਦਾਮ ਰੱਸੀ ਨਾਲ ਜੋ ਉਧਰ ਨੂੰ ਬੁਲਾ ਲੈਣ, ਦਾਮੋਦਰ ਨਾਮ ਹੈ
ਦਾਮੋਦਰ ਦਇਆਲ ਆਰਾਧੋ,
ਉਹ ਦਇਆ ਦੇ ਘਰ ਹਨ ਸੱਚੇ ਪਾਤਸ਼ਾਹ ਨੂੰ ਭਈ ਆਰਾਧਨਾ ਕਰੋ ਭਾਵਨਾ ਦੇ ਨਾਲ।
ਗੋਬਿੰਦ ਕਰਤ ਸੁਹਾਵੈ।
ਜੋ ਗੋਬਿੰਦ ਦਾ ਜਾਪ ਕਰਦੇ ਉਹ ਸੋਭਨੀਕ ਹੁੰਦੇ ਹਨ।
ਕਹੋ ਨਾਨਕ ਸਭ ਕੀ ਹੋਏ ਰੇਨਾ,
ਸਤਿਗੁਰੂ ਸਾਹਿਬ ਜੀ ਕਹਿੰਦੇ ਸਾਰਿਆਂ ਦੀ ਧੂੜ ਬਣੋ, ਖਾਕ ਬਣੋ ਸਰਧਾ ਦੇ ਨਾਲ,
ਹਰ ਹਰ ਦਰਸ ਸਮਾਵੈ।
ਫੇਰ ਮਹਾਰਾਜ ਦੇ ਦਰਸ਼ਨ 'ਚ ਸਮਾ ਜਾਓਗੇ। ਜਿਹੜਾ ਸਾਰਿਆਂ ਦੇ ਅੰਦਰ ਪਰਮੇਸ਼ਰ ਵਿਆਪਕ ਹੈ, ਉਹਦੀ ਧੂੜ ਸਰਧਾ ਕਰੋ ਦਿਲ 'ਚ, ਫਿਰ ਉਸ ਦੇ ਦਰਸ਼ਨਾਂ 'ਚ ਲੀਨ ਹੋ ਜਾਓਗੇ।
ਸਾਰਗ ਮਹੱਲਾ ਪੰਜਵਾ। ਆਪਣੇ ਗੁਰ ਪੂਰੇ ਬਲਿਹਾਰੈ,
ਆਪਣੇ ਤਾਂ ਭਾਈ ਸਤਿਗੁਰੂ ਪੂਰਨ ਹਨ, ਹੋਰ ਕੋਈ ਆਪਣਾ ਨਹੀਂ ਦੁਨੀਆ 'ਚ। ਜੇ ਦੇਖੀਏ ਬਿਨਾਂ ਗੁਰੂ ਸਾਹਿਬ ਤੋਂ ਕੌਣ ਹੈ ਹਿੰਦ ਦੀ ਰੱਖਿਆ ਕਰਨ ਵਾਲਾ? ਤਿਲਕ ਜਨਿਊ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮੈਂ ਸਾਕਾ। ਆਪਣੇ ਸਤਿਗੁਰਾਂ ਤੋਂ ਬਲਿਹਾਰ ਕੁਰਬਾਨ ਜਾਈਏ।
ਪ੍ਰਗਟ ਪ੍ਰਤਾਪ ਕੀਓ ਨਾਮ ਕੋ,
ਦੇਖ ਲਓ ਜਿਹੜੇ ਨਾਮ ਜਪਦੇ ਉਹਨਾਂ ਦਾ ਪ੍ਰਗਟ ਪ੍ਰਤਾਪ ਕਰ ਦਿੱਤਾ ਮਹਾਰਾਜ ਜੀ ਨੇ। ਦੁਨੀਆ 'ਚ ਸਾਰੀ 'ਚ ਸੂਰਜ ਵਾਂਗੂ ਰੋਸ਼ਨ ਮਨਾਰੇ ਹੋ ਗਏ।
ਰਾਖੇ ਰਾਖਨ ਹਾਰੈ।
ਰੱਖਣ ਹਾਰੇ ਪਰਮੇਸ਼ਰ ਨੇ ਉਹਨਾਂ ਦੀ ਰੱਖਿਆ ਕੀਤੀ ਹੈ ਲੋਕ ਪਰਲੋਕ ਵਿੱਚ।
ਰਹਾਉ। ਨਿਰਭਉ ਕੀਏ ਸੇਵਕ ਦਾਸ ਆਪਣੇ,
ਜਿਹੜੇ ਮਹਾਰਾਜ ਸਾਹਿਬ ਦੇ ਮਨ ਕਰਕੇ ਸੇਵਕ ਬਣੇ ਹੈ, ਬਾਣੀ ਕਰਕੇ ਵੀ ਦਾਸ ਹੋਏ ਹੈ, ਸਰੀਰ ਕਰਕੇ ਵੀ ਸੇਵਕ ਹੋਏ ਹੈ, ਉਹਨਾਂ ਨੂੰ ਨਿਰਭੈ ਕਰਤਾ ਮਹਾਰਾਜ ਨੇ। ਜੋ ਜੋ ਸ਼ਰਨ ਪਰਿਓ ਗੁਰੂ ਨਾਨਕ ਅਭੈ ਦਾਨ ਸੁਖ ਪਾਏ।
ਸਗਲੇ ਦੂਖ ਬਿਦਾਰੇ।
ਉਹਨਾਂ ਦੇ ਸਾਰੇ ਅਗਿਆਨ ਜਨ ਜਿੰਨੇ ਦੁੱਖ ਸੀ, ਹੰਕਾਰ ਆਦਿਕਾਂ ਦੇ, ਜੰਮਣ ਮਰਨ ਦੇ, ਗਰਭ ਦੇ ਅਤੇ ਨਰਕ ਦੇ ਸਾਰੇ ਦੁੱਖ ਮੇਟ ਦਿੱਤੇ ਮਹਾਰਾਜ ਨੇ, ਕੱਟ ਦਿੱਤੇ।
ਆਨ ਉਪਾਵ ਤਿਆਗ ਜਨ ਸਗਲੇ,
ਇਸ ਕਰਕੇ ਹੇ ਜਨੋ ਇਹ ਚੇਤੇ ਕਰੋ, ਹੋਰ ਸਾਰੇ ਉਪਾਅ ਛੱਡ ਕੇ
ਚਰਨ ਕਮਲ ਰਿੱਧ ਧਾਰੈ।
ਮਹਾਰਾਜ ਦੇ ਚਰਨਾਂ ਕਮਲਾਂ ਦਿਲ 'ਚ ਧਾਰਨਾ ਚਾਹੀਦਾ, ਵਸਾਉਣਾ ਚਾਹੀਦਾ। ਐਵੇਂ ਮਹਾਰਾਜ ਦੇ ਪਿਆਰਿਆਂ ਨੂੰ ਹੋਰ ਸਾਰੇ ਯਤਨ ਛੱਡ ਕੇ ਹਜ਼ੂਰ ਦੇ ਚਰਨਾਂ ਕਮਲਾਂ ਨੂੰ ਹਿਰਦੇ 'ਚ ਵਸਾ ਲਿਆ ਹੈ।
ਬਿਦਾਰੈ ਪੜ੍ਹ ਸਗਲੇ ਦੂਖ ਬਿਦਾਰੈ।
ਸਾਰੇ ਦੁੱਖਾਂ ਨੂੰ ਮੇਟ ਦਿੰਦੇ, ਕੱਟ ਦਿੰਦੇ ਆ ਮਹਾਰਾਜ ਸਾਹਿਬ ਪਿਛਲੇ ਚੈਨ।
ਹਾਂ, ਉਹ ਲਾਉ ਪੜੀ ਗਈ ਸੀ।
ਅੱਛਾ,
ਸਗਲੇ ਦੂਖ ਬਿਦਾਰੈ,
ਉਹ ਨਿਰਭਉ ਹੋ ਜਾਂਦੇ ਸੇਵਕ ਮਹਾਰਾਜ ਦੇ ਜਿਹੜੇ ਦਾਸਾ ਭਾਵ ਧਾਰਨ ਵਾਲੇ ਭਗਤੀ ਕਰਦੇ ਹੈ, ਉਹਨਾਂ ਦੇ ਸਾਰੇ ਦੁੱਖਾਂ ਨੂੰ ਬਦਾਰ ਦਿੰਦਾ, ਕੱਟ ਦਿੰਦਾ ਹੈ, ਵਿਸ਼ੇਸ਼ ਕਰਕੇ ਦਲ ਦਿੰਦਾ ਹੈ।
ਆਨ ਉਪਾਵ ਤਿਆਗ ਜਨ ਸਗਲੇ,
ਹੇ ਜਨੋ ਸਾਰੇ ਹੋਰ ਉਪਾਵਾਂ ਨੂੰ ਛੱਡ ਕਰਕੇ ਹਜ਼ੂਰ ਦੇ ਚਰਨਾਂ ਕੋਲੋਂ ਹਿਰਦੇ 'ਚ ਧਾਰਨਾ ਕਰੋ, ਵਸਾਉਣਾ ਕਰੀਏ।
ਚਰਨ ਕਮਲ ਰਿੱਧ ਧਾਰੈ। ਪ੍ਰਾਨ ਆਧਾਰ ਮੀਤ ਸਾਜਨ ਪ੍ਰਭ,
ਹੇ ਭਾਈ, ਪ੍ਰਾਣਾਂ ਦਾ ਆਸਰਾ ਰੂਪ ਹੈ, ਇਸ ਲੋਕ ਦਾ ਵੀ ਮਿੱਤਰ ਹੈ, ਪਰਲੋਕ ਦਾ ਵੀ ਸੱਜਣ ਹੈ ਪ੍ਰਭੂ ਸਮਰੱਥ।
ਏਕੈ ਏਕੰਕਾਰੈ,
ਇੱਕੋ ਹੀ ਇੱਕ ਓੰਕਾਰ ਸਰੂਪ ਹੈ, ਇੱਕੋ ਇੱਕ ਸਰੂਪ ਹੈ, ਨਿਰਗੁਣ ਸਰਗੁਣ ਸਰੂਪ।
ਸਭ ਤੇ ਊਚ ਠਾਕੁਰ ਨਾਨਕ ਕਾ।
ਸਤਿਗੁਰੂ ਜੀ ਕਹਿੰਦੇ ਸਾਰਿਆਂ ਨਾਲੋਂ ਉੱਚਾ ਹੈ ਉਹ ਸੁਆਮੀ ਸਾਡਾ,
ਬਾਰ ਬਾਰ ਨਮਸਕਾਰ ਹੈ।
ਉਹਨੂੰ ਵਾਰ-ਵਾਰ ਬੰਦਨਾ ਕਰਦੇ ਹਰ ਵਕਤ।
ਸਾਰਗ ਮਹੱਲਾ ਪੰਜਵਾ। ਬਿਨ ਹਰ ਹੈ ਕੋ ਕਹਾਂ ਬਤਾਵਹੂ।
ਭਾਈ ਬਿਨਾਂ ਅਕਾਲ ਪੁਰਖ ਹੈ ਕੋਈ ਕਿਤੇ ਦੱਸੋ, ਜੇ ਹੈ ਤਾਂ ਕਹਾਂ ਕਿੱਥੇ ਹੈ? ਸਾਰੀ ਅਣਹੋਈ ਰਚਨਾ ਪ੍ਰਤੀਤ ਹੋ ਰਹੀ ਹੈ, ਬਤਾਉਣਾ ਕਰੋ ਕਥਨ ਕਰਕੇ। ਬਿਨਾਂ ਬ੍ਰਹਮ ਚੇਤਨ ਤੋਂ ਕੋਈ ਪਦਾਰਥ ਨਹੀਂ ਸਿੱਧ ਹੋ ਸਕਦਾ। ਮਾਇਆ ਤੇ ਅਗਿਆਨ ਵੀ ਉਹਦੀ ਸੱਤਾ ਦੇ ਆਸਰੇ ਜਾਣੇ ਜਾਂਦੇ ਹਨ।
ਸੁਖ ਸਮੂਹ ਕਰਨਾ ਮੈਂ ਕਰਤਾ,
ਉਹ ਸਮੂਹ ਸੁਖਾਂ ਦੇ ਦੇਣ ਵਾਲਾ, ਕਰਨਾ ਮੈਂ ਕਿਰਪਾਲੂ ਸਰੂਪ ਹੈ, ਸਭ ਨੂੰ ਕਰਨ ਵਾਲਾ ਹੈ।
ਤਿਸ ਪ੍ਰਭ ਸਦਾ ਧਿਆਵਹੂ।
ਉਸ ਵਾਹਿਗੁਰੂ ਨੂੰ ਸਦਾ ਸਦਾ ਭਾਈ ਇੱਕ ਚਿੱਤ ਹੋ ਕੇ ਧਿਆਉਣਾ ਕਰੋ।
ਰਹਾਉ। ਜਾ ਕੈ ਸੂਤ ਪਰੋਏ ਜੰਤਾ,
ਜਿਸ ਵਾਹਿਗੁਰੂ ਨੇ ਆਪਦੀ ਚੇਤਨ ਸੱਤਾ ਸੂਤ ਵਿੱਚ ਸਾਰੇ ਜੀ ਜੰਤ ਜਿਹੜੇ ਆ ਪਰੋਏ, ਹੁਕਮ ਰੂਪੀ ਸੂਤ ਵਿੱਚ, ਪਰਾਲਬਧ ਰੂਪੀ ਸੂਤ ਵਿੱਚ ਸਾਰੇ ਜੀ ਮਣਕਿਆਂ ਦੀ ਨਿਆਈ ਪਰੋ ਕੇ ਰੱਖੇ ਹੋਏ ਆ।
ਤਿਸ ਪ੍ਰਭ ਕਾ ਜਸ ਗਾਵਹੂ।
ਉਸ ਵਾਹਿਗੁਰੂ ਦਾ ਭਾਈ ਇੱਕ ਚਿੱਤ ਹੋ ਕੇ ਜਸ ਗਾਉਣਾ ਕਰੋ।
ਸਿਮਰ ਠਾਕੁਰ ਜਿਨ ਸਭ ਕਿਛ ਦੀਨਾ,
ਉਸ ਠਾਕੁਰ ਸੁਆਮੀ ਅਕਾਲ ਪੁਰਖ ਦਾ Simran ਕਰੋ ਜਿਸ ਵਾਹਿਗੁਰੂ ਨੇ ਸਭ ਕੁਝ ਦੇ ਦਿੱਤਾ ਹੈ।
ਆਨ ਕਹਾਂ ਪਹਿ ਜਾਵਹੂ।
ਹੋਰ ਕਿਸੇ ਕੋਲੇ ਕੀ ਦੇਵੀ ਦੇਵਤਿਆਂ ਦੇ ਪਾਸ ਜਾਂਦੇ ਫਿਰੋਂਗੇ? ਕੋ ਉਹਨਾਂ ਨੂੰ ਕੁਝ ਦੇਣ। ਦੇਵੀ ਦੇਵਾ ਪੂਜੀਏ ਭਾਈ ਕਿਆ ਮੰਗੋ ਕਿਆ ਦੇ, ਬਾਹਰ ਨੀਰ ਪਖਾਲੀਏ ਭਾਈ ਜਲ ਮੈਂ ਬੂਡੇ ਤੇ। ਜੇ ਦੇਵੀ ਦੇਵਤਿਆਂ ਦੀ ਪੂਜਾ ਕਰੋਗੇ ਕੀ ਹੱਥ ਆਊ? ਪੱਥਰ ਨੂੰ ਨਹਾਉਂਦਿਆਂ ਹੱਥ ਜੇ ਛੁੱਟ ਜੂ ਤਾਂ ਪਾਣੀ 'ਚ ਡੁੱਬ ਜਾਣਾ, ਐਵੇਂ ਤੁਹਾਨੂੰ ਡੋਬ ਦੇਣਗੇ। ਪਾਵ ਕੁੰਨ ਮੈਂ ਆਪ ਟੰਗੋ ਤੁਮ ਤੋਹਿ ਟੰਗਾ ਹੈ, ਐਵੇਂ ਕਾਲ ਦੀ ਪਾਣੀ 'ਚ ਤੁਹਾਨੂੰ ਰੋੜ ਦੇਣਗੇ, ਮੁਕਤ ਨਹੀਂ ਕਰ ਸਕਣਗੇ।
ਆਨ ਕਹਾਂ ਪਹਿ ਜਾਵਹੂ।
ਆਨ ਹੋਰ ਕਿਸੇ ਪਾਸ ਕੀ ਜਾਣਾ ਹੈ ਤੁਸੀਂ, ਮਹਾਰਾਜ ਦੀ ਓਟ ਰੱਖੋ।
ਸਫਲ ਸੇਵਾ ਸੁਆਮੀ ਮੇਰੇ ਕੀ,
ਮੇਰੇ ਸੁਆਮੀ ਅਕਾਲ ਪੁਰਖ ਦੀ ਜਿਹੜੀ ਸੇਵਾ ਹੈ ਇਹ ਸਹਿਤ ਗਿਆਨ ਫਲਦੇ ਹੈ।
ਮਨ ਬਾਂਛਤ ਫਲ ਪਾਵਹੂ।
ਜੋ ਮਨ ਚ ਚਾਹੋਗੇ ਉਹ ਧਰਮ ਅਰਥ ਕਾਮ ਮੋਖ ਫਲਾਂ ਨੂੰ ਭਾਈ ਪਾ ਲਓਗੇ।
ਕਹੋ ਨਾਨਕ ਲਾਭ ਲਾਹਾ ਲੈ ਚਾਲਹੁ,
ਸਤਿਗੁਰੂ ਜੀ ਕਹਿੰਦੇ ਆ ਇਸ ਲੋਕ ਦਾ ਵੀ ਲਾਹਾ, ਪਰਲੋਕ ਦਾ ਵੀ ਲਾਭ, ਲਾਹਿਆਂ ਵਿੱਚੋਂ ਲੱਭਣੇ ਯੋਗ ਜੋ ਪਰਮਾਰਥ ਸਰੂਪ ਦਾ ਲਾਹਾ ਬ੍ਰਹਮ ਗਿਆਨ ਦਾ ਲੈ ਕੇ ਚੱਲੋ।
ਸੁਖ ਸੇਤੀ ਘਰ ਜਾਵਹੁ।
ਸੁਖ ਦੇ ਸਹਿਤ ਸੱਚਖੰਡ ਰੂਪੀ ਘਰ 'ਚ, ਸਤ ਸਰੂਪ ਰੂਪੀ ਘਰ 'ਚ ਭਾਈ ਪਹੁੰਚ ਜਾਓ। ਉਹ ਭਾਈ ਢਾਡੀ ਸਿੰਘ ਆਏ ਇੱਥੇ ਕਿ ਨਹੀਂ ਆ ਗਏ? ਤਾਂ ਇਹਨਾਂ ਤੋਂ ਸੁਣ ਲਈਏ ਹੁਣ, ਇੰਨਾ ਪੌਣਾ ਘੰਟਾ ਹੀ ਬਹੁਤ ਹੈ।
ਸਫਲ ਸੇਵਾ ਸੁਆਮੀ ਮੇਰੇ ਕੀ, ਮਨ ਬਾਂਛਤ ਫਲ ਪਾਵਹੁ। ਕਹੋ ਨਾਨਕ ਲਾਭ ਲਾਹਾ ਲੈ ਚਾਲਹੁ, ਸੁਖ ਸੇਤੀ ਘਰ ਜਾਵਹੁ।
ਲੈ ਚੱਲੋ ਛੇਤੀ ਘਰ ਜਾਵੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭੁਜੰਗੀਆ ਉੱਠ ਕੇ ਮਹਾਰਾਜ ਨੂੰ ਮੱਥਾ ਟੇਕ, ਬਿਨਾਂ ਮੱਥਾ ਟੇਕੇ ਤੋਂ ਆ ਕੇ ਬਹਿ ਗਏ।
ਸਾਰੰਗ ਮਹੱਲਾ ਪੰਜਵਾ। ਠਾਕੁਰ ਤੁਮ ਸਰਣਾਈ ਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਦੀਨ ਦੁਨੀ ਦੇ ਵਾਲੀ ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਅੰਮ੍ਰਿਤ ਰੂਪ ਉਪਦੇਸ਼ ਬਖਸ਼ਦੇ ਹੋਏ ਵਾਹਿਗੁਰੂ ਦੀ ਸ਼ਰਨ ਪੈਣ ਦਾ ਲਾਭ ਜੋ ਹੈ ਉਹ ਪਵਿੱਤਰ ਦੱਸਦੇ ਹੋਏ ਇਸ ਸ੍ਰੀ ਮੁਖਵਾਕ ਵਿੱਚ ਸ਼ਬਦ ਉਚਾਰਨ ਕਰਦੇ ਹਨ।
ਸਾਰਗ ਮਹੱਲਾ ਪੰਜਵਾ। ਠਾਕੁਰ ਤੁਮ ਸਰਣਾਈ ਆਇਆ।
ਸਾਰੰਗ ਰਾਗ ਵਿੱਚ ਪੰਜਵੇਂ ਪਾਤਸ਼ਾਹ ਉਚਾਰਨ ਕਰਦੇ ਨੇ, ਹੇ ਠਾਕੁਰ ਨਾਉ ਸੁਆਮੀ ਦਾ ਹੈ, ਹੇ ਸਥਿਤੀ ਕਰਨ ਵਾਲੇ ਜਗਤ ਦੀ ਪਾਲਣਾ ਕਰਕੇ, ਹੇ ਜਗਤ ਨੂੰ ਪੈਦਾ ਕਰਨ ਵਾਲੇ, ਹੇ ਜਗਤ ਦੀ ਪਰਲੋ ਕਰਨ ਵਾਲੇ ਸੁਆਮੀ ਅਕਾਲ ਪੁਰਖ, ਤੁਮ ਆਪ ਜੀ ਦੀ ਸ਼ਰਨ ਮੈਂ ਆਇਆ ਹਾਂ। 84 ਲੱਖ ਜੂਨ 'ਚ ਫਿਰਦਾ ਫਿਰਦਾ ਮਨੁੱਖਾ ਜਨਮ ਪਾ ਕੇ ਸਾਧ ਸੰਗਤ ਦੀ ਕਿਰਪਾ ਦੁਆਰਾ ਆਪ ਦੀ ਸ਼ਰਨ ਆਇਆ ਹਾਂ।
ਉੱਤਰ ਗਇਓ ਮੇਰੇ ਮਨ ਕਾ ਸੰਸਾ,
ਮਹਾਰਾਜ ਆਪ ਦੀ ਸ਼ਰਨ ਆਉਣੇ ਕਰਕੇ ਜਿਹੜਾ ਮੇਰੇ ਮਨ 'ਚ ਸੰਸਾ ਸੀ, ਪ੍ਰਮਾਣ ਪਰਮੇਅ ਬਪਰਜੇ ਆਦਿਕ, ਉਹ ਆਪ ਦੀ ਕਿਰਪਾ ਕਰਕੇ ਉਤਰ ਗਿਆ ਹੈ, ਮਿਟ ਗਿਆ ਹੈ।
ਜਬ ਤੇ ਦਰਸ਼ਨ ਪਾਇਆ।
ਜਦੋਂ ਦੇ ਸੱਚੇ ਪਾਤਸ਼ਾਹ ਆਪ ਦੇ ਦਰਸ਼ਨਾਂ ਨੂੰ ਮੈਂ ਪਾਉਣਾ ਕੀਤਾ ਹੈ। ਕਈ ਪੜ੍ਹਨ ਵਾਲੇ ਜਬ ਤੇਰਾ ਦਰਸ਼ਨ ਪਾਇਆ ਪੜ੍ਹਦੇ ਹੈ, ਜਬ ਤੇ ਦਰਸ਼ਨ ਪਾਇਆ ਹੀ ਹੈ।
ਰਹਾਉ ਅਨਬੋਲਤ ਮੇਰੀ ਬਿਰਥਾ ਜਾਨੀ,
ਹੇ ਸੱਚੇ ਪਾਤਸ਼ਾਹ, ਬਿਨਾਂ ਬੋਲ ਚੱਲੇ ਕਰੀ ਤੋਂ ਬਿਨਾਂ ਅੰਤਰਜਾਮਤਾ ਨਾਲ ਮੇਰੀ ਬਿਰਥਾ ਹਾਲਤ ਨੂੰ ਤੁਸੀਂ ਜਾਣ ਲਿਆ ਹੈ, ਮੇਰੀ ਬਿਰਥਾ ਪੀੜਾ ਨੂੰ ਜਾਣ ਲਿਆ ਹੈ ਜੀ ਜੰਮਣ ਮਰਨ ਦੀ ਪੀੜ ਮੇਰੇ ਲੱਗੀ ਹੋਈ ਹੈ।
ਆਪਣਾ ਨਾਮ ਜਪਾਇਆ।
ਕਿਰਪਾ ਦ੍ਰਿਸ਼ਟੀ ਕਰਕੇ ਜੰਮਣ ਮਰਨ ਦੀ ਹਉਮੈ ਦੀ ਪੀੜ ਨੂੰ ਮੇਟਣ ਵਾਸਤੇ ਆਪਣਾ ਪਵਿੱਤਰ ਸੱਚੇ ਪਾਤਸ਼ਾਹ ਨਾਮ ਆਪ ਨੇ ਜਪਾਉਣਾ ਕੀਤਾ ਹੈ।
ਦੁਖ ਨਾਠੇ ਸੁਖ ਸਹਿਜ ਸਮਾਏ,
ਆਪ ਦੀ ਨਾਮ ਦੇ ਪ੍ਰਤਾਪ ਕਰਕੇ ਜੰਮਣ ਮਰਨ ਦੇ ਦੁੱਖ ਨੱਠ ਗਏ, ਭੱਜ ਗਏ, ਸਹਿਜੇ ਸੁਖ ਸਰੂਪ ਵਿੱਚ ਅਚਿਤ ਸੁਖ ਰੂਪ ਵਿੱਚ ਸਮਾ ਗਏ, ਲੀਨ ਹੋ ਗਏ ਹਾਂ।
ਆਨੰਦ ਆਨੰਦ ਗੁਣ ਗਾਇਆ।
ਹੇ ਆਨੰਦ ਸਰੂਪ ਆਪ ਦੇ ਗੁਣਾਂ ਨੂੰ ਗਾ ਕੇ ਆਨੰਦ ਦੀ ਪ੍ਰਾਪਤੀ ਹੋਈ, ਦੁਐ ਤੋਂ ਰਹਿਤ ਹੋ ਕੇ ਅਭੇਦ ਹੋ ਗਏ।
ਬਾਹ ਪਕੜ ਕੱਢ ਲੀਨੇ ਆਪਣੇ,
ਹੇ ਮਹਾਰਾਜ, ਸਾਡੀ ਬਿਰਤੀ ਰੂਪ ਭੁਜਾ ਨੂੰ ਪਕੜ ਕੇ ਕੱਢ ਕੇ ਮੁਕਤ ਰੂਪੀ ਕਿਨਾਰੇ 'ਚ ਆਪ ਦੇ ਬਣਾ ਲਿਆ, ਕਰ ਲਿਆ।
ਗ੍ਰਹਿ ਅੰਧ ਕੂਪ ਤੇ ਮਾਇਆ।
ਇੱਥੇ ਵੀ ਕਈ ਜਨ ਆਪਣੇ ਪੜ੍ਹਦੇ, ਇੱਥੇ ਲੀਨੇ ਆਪਣੇ ਹੀ ਹੈ, ਆਪਣੇ ਬਣਾ ਲਏ ਸੱਚੇ ਪਾਤਸ਼ਾਹ। ਸਾਡੀ ਬਿਰਤੀ ਨੂੰ ਭੁਜਾ ਪਕੜ ਕਰਕੇ ਸੰਸਾਰ ਸਮੁੰਦਰ ਤੋਂ ਕੱਢ ਕੇ ਮੁਕਤ ਰੂਪੀ ਕਿਨਾਰੇ ਤੇ ਆਪਦੇ ਬਣਾ ਲਿਆ।
ਗ੍ਰਹਿ ਅੰਧ ਕੂਪ ਤੇ ਮਾਇਆ।
ਇਹ ਜਿਹੜਾ ਘਰ ਹੈ ਮਹਾਰਾਜ, ਉਹਦਾ ਖੂਹ ਹੈ, ਇਸ ਵਿੱਚ ਮਾਇਆ ਦਾ ਜਿਹੜਾ ਹਨੇਰਾ ਹੈ ਪਿਆ ਹੋਇਆ ਅੰਧੇ ਖੂਹ ਵਿੱਚ। ਸਰੀਰ ਰੂਪੀ ਘਰ ਪ੍ਰਤੱਖ ਗ੍ਰਸਤ ਰੂਪੀ ਅੰਧਾ ਖੂਹ ਹੈ, ਇਹਦੇ ਵਿੱਚ ਮਾਇਆ ਦੇ ਮੋਹ ਤੋਂ ਆਪ ਜੀ ਨੇ ਕਿਰਪਾ ਕਰਕੇ ਬਾਂਹ ਪਕੜ ਕੇ ਕੱਢ ਲਿਆ ਹੈ।
ਕਹੋ ਨਾਨਕ ਗੁਰ ਬੰਧਨ ਕਾਟੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਗੁਰੂ ਮਹਾਰਾਜ ਸਾਹਿਬ ਜੀ ਨੇ ਇਹ ਜੀਵ ਦੇ ਜੋ ਜੰਮਣ ਮਰਨ ਦੇ ਦੇਣ ਵਾਲੇ ਬੰਧਨ ਸਨ ਹੰਗਤਾ ਮਮਤਾ ਦੇ, ਇਹ ਸਾਰੇ ਕੱਟ ਦਿੱਤੇ, ਮੇਟ ਦਿੱਤੇ।
ਬਿਛਰਤ ਆਨ ਮਿਲਾਇਆ।
ਇਉਂ 84 ਲੱਖ ਜੂਨ 'ਚ ਵਿਛੜੇ ਹੋਏ ਸੀ, ਆ ਕਰਕੇ ਆਪਦੀ ਸ਼ਰਨ ਵਿੱਚ ਲਿਆ ਕੇ ਮਹਾਰਾਜ ਨੇ ਆਪਦੇ ਸਰੂਪ ਵਿੱਚ ਮੇਲ ਲਿਆ ਹੈ।